ਕਰਦੇ ਨੇ ਕਿ ਗੁਰਸਿੱਖੀ ਦਾ ਲਿਖਣਾ ਕੋਈ ਵੀ ਲਿਖ ਨਹੀਂ ਸਕਦਾ, ਨਾ ਨਾਦ ਇਹਦੇ ਬਰਾਬਰ ਨੇ, ਨਾ ਵੇਦ ਵਿੱਦਿਆ ਗਿਆਨ ਇਹਦੇ ਬਰਾਬਰ ਹੈ, ਕੋਈ ਆਖ ਨਹੀਂ ਸਕਦਾ। ਇਹਦਾ ਲਿਖਣਾ ਨਾ ਚਿੱਤਰਗੁਪਤ ਲਿਖ ਸਕਦੇ ਨੇ ਇਹਦੀ ਮਹਿਮਾ ਨੂੰ। ਗੁਰਸਿੱਖੀ ਦਾ ਜੋ ਸਿਮਰਨ ਹੈ, ਵਾਹਿਗੁਰੂ ਦੀ ਯਾਦ ਹੈ, ਸ਼ੇਸ਼ਨਾਗ ਕਹਿੰਦੇ ਨੇ 2000 ਨਾਮ ਹਰ ਰੋਜ਼ ਨਵੇਂ ਲੈ ਕੇ ਪਰਮੇਸ਼ਰ ਦੇ ਉਚਾਰਨ ਕਰਦਾ। ਮਹਾਰਾਜ ਭਾਈ ਗੁਰਦਾਸ ਜੀ ਲਿਖਦੇ ਆ ਕਿ ਸ਼ੇਸ਼ਨਾਗ ਗੁਰਸਿੱਖ ਦੇ ਹਿਰਦੇ ਨੂੰ ਪਹੁੰਚ ਹੀ ਨਹੀਂ ਸਕਦਾ। ਗੁਰਸਿੱਖੀ ਦਾ ਵਰਤਮਾਨ ਵੀ ਕੀ ਉਲੰਘ ਪਛਾਣੈ, ਗੁਰੂ ਦੀ ਮੱਤ ਵਿੱਚ ਪੂਰੀ ਤਰ੍ਹਾਂ ਦੇ ਨਾਲ ਰਹਿੰਦਾ। ਆਪਣਾ ਜੀਵਨ ਜੋ ਵਰਤਮਾਨ ਦਾ ਹੈ ਉਹਦੇ ਵਿੱਚ ਉਹਦੀ ਆਪਣੀ ਮੱਤ ਨਹੀਂ ਹੋਇਆ ਕਰਦੀ ਕੋਈ। ਗੁਰਸਿੱਖੀ ਦਾ ਬੁੱਝਣਾ ਗਿਆਨ ਧਿਆਨ ਅੰਦਰ ਕਿਵਾਣ, ਨਾ ਗਿਆਨ ਵਿੱਚ ਆਉਂਦਾ ਨਾ ਧਿਆਨ ਵਿੱਚ ਆਉਂਦਾ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਭਾਏ ਭਗਤ ਬਿਰਲਾ ਰੰਗ ਮਾਣੈ, ਕੋਈ ਕੋਈ ਬਿਰਲਾ ਹੈ ਜਿਹੜਾ ਪਿਆਰ ਦੇ ਵਿੱਚ ਰਹਿੰਦਾ, ਕੋਈ ਬਿਰਲਾ ਬੰਦਾ ਹੈ ਜਿਹੜਾ ਪਿਆਰ ਦੇ ਵਿੱਚ ਰਤਿਆ ਹੈ। ਜਿਹੜਾ ਪਿਆਰ 'ਚ ਰਤਿਆ ਹੋਇਆ ਹੈ ਉਹ ਫੇਰ ਵਾਹਿਗੁਰੂ ਦੇ ਨਾਲ ਉਹਦੀ ਦਰਗਾਹ ਦੇ ਵਿੱਚ ਰਹਿੰਦਾ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ। ਕੋਟ ਮਦੇ ਕੋ ਬਿਰਲਾ ਸੇਵਕ, ਹੋਰ ਸਗਲੇ ਬਿਹਾਰੀ। ਬਾਕੀ ਸੰਸਾਰ ਤਾਂ ਬਿਹਾਰਾਂ 'ਚ ਪੈ ਕੇ ਗੁਰੂ ਦੇ ਨਾਲ ਸੰਬੰਧ ਜੋੜਦਾ। ਕਰੋੜ ਵਿੱਚੋਂ ਇੱਕ ਹੈ ਜਿਹੜਾ ਪਿਆਰ ਦੇ ਨਾਲ ਜੁੜਿਆ ਹੈ ਗੁਰੂ ਨਾਲ। ਬੜਾ ਔਖਾ ਹੈ ਸਾਧ ਸੰਗਤ ਜੀ। ਅਰਦਾਸ ਤਾਂ ਆਪਾਂ ਕਰਤੀ, ਹੇ ਗੁਰੂ ਨਾਨਕ ਸਾਨੂੰ ਆਪਣੇ ਟਹਿਲੂਏ ਰੱਖ ਲੈ। ਕਹਿੰਦੇ ਦੇਖ ਲੈ ਕਿੰਨਾ ਔਖਾ ਹੈ। ਟਹਿਲੂਆ ਬਣਨਾ ਕੋਈ ਸੁਖਾਲਾ ਨਹੀਂ ਹੈ। ਬਿਰਤੀ ਇੱਕ ਰਸ ਰੱਖਣੀ ਪੈਂਦੀ ਹੈ। ਖੁਸ਼ੀ ਆ ਜਾਏ, ਗਮੀ ਆ ਜਾਵੇ, ਮਾਣ ਆ ਜਾਏ, ਅਪਮਾਨ ਆ ਜਾਵੇ, ਹਿੱਤ ਹੋ ਜਾਵੇ, ਹਿੱਤ ਹੋ ਜਾਵੇ, ਲਾਭ ਹੋ ਜਾਏ ਤੇ ਨੁਕਸਾਨ ਹੋ ਜਾਏ, ਸੰਜੋਗ ਹੋ ਜਾਵੇ, ਵਿਜੋਗ ਹੋ ਜਾਵੇ, ਇੱਕ ਰਸ ਜਦ ਬਿਰਤੀ ਰੱਖਦਾ ਹੈ ਫੇਰ ਗੁਰਸਿੱਖੀ ਦੀ ਕੀਮਤ ਨੂੰ ਜਾਣਨਾ ਸ਼ੁਰੂ ਕਰਦਾ। ਉਹ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਪੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਇਸ ਤਰ੍ਹਾਂ ਨਾਲ ਫਰਮਾਨ ਕਰਦੇ ਨੇ।